ਸ਼੍ਰੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੁਸਾਇਟੀ ਗੀਤਾ ਭਵਨ ਵਿਖੇ ਚੱਲ ਰਹੇ ਉਸਾਰੀ ਦੇ ਕੰਮ ਵਿੱਚ ਸ਼ਹਿਰ ਵਾਸੀਆਂ, NRI ਵੀਰਾਂ ਅਤੇ ਦਾਨੀ ਸੱਜਣਾਂ ਦਾ ਵਡਮੁੱਲਾ ਯੋਗਦਾਨ ਮਿਲ ਰਿਹਾ ਹੈ। ਹੁਣ ਗੀਤਾ ਭਵਨ ਵਿੱਚ ਮੰਦਰ ਦੀ ਉਸਾਰੀ ਦੇ ਕੰਮ ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਜਿਸ ਦੇ ਲਈ ਗੀਤਾ ਭਵਨ ਦੇ ਟਰੱਸਟੀ ਰਾਕੇਸ਼ ਸ਼ਰਮਾ, ਕਿਰਨ ਬਾਲਾ, ਰਣਦੀਪ ਸ਼ਰਮਾ, ਨਿਧੀ ਸ਼ਰਮਾ ਅਤੇ ਉਹਨਾਂ ਦੇ ਪੋਤੇ ਨੁਵੰਸ਼ ਸ਼ਰਮਾ ਵੱਲੋਂ ਮੰਦਰ ਦੀ ਉਸਾਰੀ ਲਈ 2,51,000 ਰੁਪਏ ਦਾ ਚੈੱਕ ਗੀਤਾ ਭਵਨ ਦੇ ਪ੍ਰਧਾਨ ਅਜੇ ਮਾਟਾ, ਉਹਨਾਂ ਦੇ ਨਾਲ ਕੇਵਲ ਬਜਾਜ, ਰਾਕੇਸ਼ ਕੁਮਾਰ ਮਿੰਟੂ, ਮੋਨੂ ਬੱਤਰਾ, ਸ਼ਿਵ ਗੌਰਵ ਕੌਸ਼ਲ, ਮਹਿੰਦਰਪਾਲ ਗੁਗਨਾਨੀ, ਪੰਡਿਤ DR Gautam, Jatinder Gaur, Vivek Gupta, Munish ਬਾਵਾ ਹਾਜ਼ਰ ਸਨ। ਇਸ ਮੌਕੇ ਗੀਤਾ ਭਵਨ ਦੇ ਪ੍ਰਧਾਨ ਅਜੇ ਮਾਟਾ ਨੇ ਰਾਕੇਸ਼ ਕੁਮਾਰ ਅਤੇ ਉਹਨਾਂ ਦੇ ਸਮੁੱਚੇ ਪਰਿਵਾਰ ਦਾ ਯੋਗਦਾਨ ਦੇਣ ਲਈ ਧੰਨਵਾਦ ਕੀਤਾ। ਨਾਲ ਹੀ ਉਹਨਾਂ ਦੱਸਿਆ ਕਿ 21,000 ਗੀਤਾ ਭਵਨ ਨੂੰ ਇਟਲੀ ਤੋਂ ਆਏ ਅਨੀਤਾ ਰਾਣੀ ਜੀ ਵੱਲੋਂ ਆਪਣੇ ਮਾਤਾ-ਪਿਤਾ ਦੀ ਯਾਦ ਵਿੱਚ ਦਿੱਤੇ ਗਏ। ਇਸ ਮੌਕੇ ਰਾਕੇਸ਼ ਸ਼ਰਮਾ ਨੂੰ ਕਿਹਾ, ਮੰਦਰ ਦੀ ਉਸਾਰੀ ਲਈ ਇਸ ਤੋਂ ਬਾਅਦ ਉਹਨਾਂ ਦੇ ਪਰਿਵਾਰ ਵੱਲੋਂ ਬਾਕੀ ਰਕਮ ਵੀ ਦਿੱਤੀ ਜਾਵੇਗੀ।
ਜੈਕਾਰਾ ਜੁਗਲ ਜੋੜੀ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਜਗਦੀਆਂ ਜੋਤਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਅੱਜ ਅਸੀਂ ਗੀਤਾ ਭਵਨ ਵਿੱਚ ਰਾਧਾ ਕ੍ਰਿਸ਼ਨ ਮੰਦਿਰ ਦੀ ਉਸਾਰੀ ਲਈ ਪ੍ਰਭੂ ਦੀ ਇੱਛਾ, ਪ੍ਰਭੂ ਦੇ ਹੁਕਮ ਮੁਤਾਬਕ 2,51,000 ਦਾ ਚੈੱਕ ਦਾ ਦਾਨ ਦਿੱਤਾ ਤੇ ਪਰਮਾਤਮਾ ਕਰੇ ਜਲਦੀ ਤੋਂ ਜਲਦੀ ਮੰਦਿਰ ਦੀ ਉਸਾਰੀ ਜਿਹੜੀ ਹੈ ਨੇਪਰੇ ਚੜ੍ਹੇ ਔਰ ਸਭ ਦਾਨੀ ਸੱਜਣਾਂ ਨੂੰ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ। ਤੇ ਇਸ ਤੋਂ ਬਾਅਦ ਇਹ ਰਕਮ ਖਰਚ ਹੋਣ ਤੋਂ ਬਾਅਦ ਅਸੀਂ ਅੱਗੇ ਵੀ ਅਗਲਾ ਚੈੱਕ ਵੀ ਇਸ਼ੂ ਕਰ ਦੇਵਾਂਗੇ।
ਜੈ ਸ਼੍ਰੀ ਰਾਮ। ਅੱਜ ਰਾਕੇਸ਼ ਸ਼ਰਮਾ ਜੀ ਨੇ 2,51,000 ਗੀਤਾ ਭਵਨ ਮੰਦਰ ਦੀ ਉਸਾਰੀ ਵਾਸਤੇ ਭੇਟਾ ਕੀਤੀ ਹੈ ਤੇ ਉਸ ਤੋਂ ਬਾਅਦ ਉਹ ਕਹਿੰਦੇ ਵੀ ਇਹ ਪੈਸੇ ਤੁਸੀਂ ਯੂਜ਼ ਕਰ ਲਓ, ਉਸ ਤੋਂ ਬਾਅਦ ਮੈਂ ਦੂਸਰਾ ਚੈੱਕ ਵੀ ਤੁਹਾਨੂੰ ਦੇ ਦਊਂਗਾ। ਬਾਕੀ ਸਾਰੇ ਸ਼ਹਿਰ ਵਾਸੀਆਂ ਨੂੰ ਅਸੀਂ ਅਪੀਲ ਕਰਦੇ ਹਾਂ, ਸਾਰੇ ਜਾਣੇ ਆਪਣੇ ਸਹਿਯੋਗ ਕਰਨ, ਜਿਹਦੇ ਨਾਲ ਕਿ ਜਲਦੀ ਤੋਂ ਜਲਦੀ ਮੰਦਰ ਤਿਆਰ ਹੋ ਸਕੇ। ਰਾਧੇ ਰਾਧੇ। ਇੱਕ ਦਲਬਾਗ ਕਲੋਨੀ ਤੋਂ ਅਨੀਤਾ ਰਾਣੀ ਜੀ ਇਟਲੀ ਤੋਂ ਆਏ ਆ, ਉਹਨਾਂ ਨੇ ਗੀਤਾ ਭਵਨ ਵਾਸਤੇ 21,000 ਰੁਪਏ ਦੀ ਭੇਟਾ ਦਿੱਤੀ ਹੈ। ਉਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ।